Gurmeet agro industries, Khanna road, Amloh. ਇਹ ਵੀਰੇ ਆਪਣੇ ਏਰੀਏ ਸਭ ਤੋਂ ਪਹਿਲਾਂ ਇਹਨਾਂ ਨੇ ਗ੍ਰਾਈਂਡਰ ਬਣਾਇਆ ਆਲੂ ਵਾਲਾ ਤੇ ਸੁੱਕੀ ਜ਼ਮੀਨ ਆ ਤਾਂ ਇਹਨਾਂ ਨੇ ਜਿਹੜਾ ਡਲਾ ਉਹ ਭੰਨੀ ਜਾਣਾ, ਅੱਗੇ ਮਿੱਟੀ ਘੱਟ ਜਾਂਦੀ ਆ ਤੇ ਆਲੂ ਸਫਾਈ ਨਾਲ ਪਿੱਛੇ ਤੱਕ ਆਉਂਦਾ ਆਰਾਮ ਨਾਲ। ਲੰਬਾਈ ਦਾ ਕਾਰਨ ਇਹ ਆ ਵੀ ਪਿੱਛੇ ਤੱਕ ਮਿੱਟੀ ਪੋਰਾ ਨਾ ਜਾਵੇ, ਸਿਰਫ ਆਲੂ ਹੀ ਜਾਵੇ। ਆਮ ਰੂਲੇ ਨੇ, ਰੂਲੇ ਦੇ ਆਹ ਚੀਜ਼ ਕੋਈ ਨਹੀਂ ਲਾਉਂਦਾ, ਰੂਲਾ ਜਾਮ ਹੋ ਜਾਂਦਾ, ਮਿੱਟੀ ਇਕੱਠੀ ਕਰੀ ਜਾਂਦਾ। ਇਹ ਜਿੱਦਾਂ ਮਤਲਬ ਸੁਪਰ ਸੀਡਰ ਜਾਂ ਉਹਦੇ ਨੇ ਉੱਪਰ ਬਹਿ ਕੇ ਇਕੱਠੀ ਵੀ ਕਰ ਸਕਦੇ ਹੋ ਤੇ ਹੈਰੋ ਨੂੰ ਖੋਲ ਵੀ ਸਕਦੇ ਹੋ। ਜਿੱਦਾਂ ਇਹ ਇਕੱਠੀ ਹੋਊਗੀ, ਇਹਦੇ ਟਾਇਰ ਨੀਚੇ ਆ ਜਾਣੇ ਨੇ, ਟਰੈਕਟਰ ਦੇ ਮਗਰ ਵੀ ਪੈਂਦਾ ਏ, ਤੁਸੀਂ ਖੇਤ 'ਚ ਚਲਾ ਸਕਦੇ ਹੋ। ਤੇ ਜਿਹੜਾ ਇਹ ਗ੍ਰਾਈਂਡਰ ਬਣਾਉਂਦੇ ਨੇ, ਉਹ ਜਿਹੜਾ ਫਿਕਸ ਵਾਲਾ ਉਹ ਵੀ ਤੁਸੀਂ ਲੈ ਸਕਦੇ ਹੋ। ਠੀਕ ਆ ਜੀ। ਲਈ ਦੇ ਹੁੱਕ ਦੇ ਵਿੱਚ ਪੈ ਜਾਣਾ ਟਰੈਕਟਰ ਦੇ, ਜਿੱਥੇ ਤੁਸੀਂ ਮਰਜ਼ੀ ਖੇਤ 'ਚ ਲੈ ਜਾਓ। ਇਹ ਨਹੀਂ ਵੀ ਤੁਸੀਂ ਇੱਕ ਥਾਂ ਹੀ ਰੱਖਣਾ, ਜਿੱਥੇ ਤੁਹਾਨੂੰ ਲੋੜ ਆ ਮੋਟਰ ਤੇ ਇੱਥੇ ਮਰਜ਼ੀ ਲਿਆ ਕੇ। ਉਹ ਗੋਲੀ ਸਾਈਜ਼ ਹੋ ਗਿਆ, ਬੀ ਸਾਈਜ਼ ਹੋ ਗਿਆ, ਏ ਬੀ ਸੀ ਤਿੰਨ ਸਾਈਜ਼ ਨੇ। ਐਂਡ ਤੇ ਜਿਹੜਾ ਜ਼ਿਆਦਾ ਓਵਰ ਸਾਈਜ਼ ਆ ਉਹ ਇਹਦੇ ਵਿੱਚ ਆ ਜਾਣਾ ਉਰੇ। ਠੀਕ ਹੈ ਬਾਬੇ, ਹੁਣ ਆਪਾਂ ਪਹੁੰਚ ਗਏ ਗੁਰਮੀਤ ਆਪਣੇ ਅਮਲੋਹ ਤੋਂ ਭਰਾ ਏ, ਇਹਨਾਂ ਦੀ ਉਰੇ ਸਟਾਲ ਲੱਗੀ ਵੀ ਆ, ਗਰੀ Gurmeet agro industries, Khanna road, Amloh. ਇਹ ਵੀਰੇ ਆਪਣੇ ਏਰੀਏ ਸਭ ਤੋਂ ਪਹਿਲਾਂ ਇਹਨਾਂ ਨੇ ਗ੍ਰਾਈਂਡਰ ਬਣਾਇਆ ਆਲੂ ਵਾਲਾ ਤੇ ਪਟਾਈ ਵਾਲੀ ਮਸ਼ੀਨ, ਆਲੂ ਪੱਟਣ ਵਾਲੀ ਮਸ਼ੀਨ, ਹੈਰੋ, ਠੀਕ ਹੈ ਜੀ, ਤੇ ਚੌਪਰ ਹੋ ਗਿਆ ਤੇ ਆਪਣੇ ਕੱਦੂ ਕਰਨ ਵਾਲੀ ਹੈਰੋ, ਹਲ ਹੋ ਗਏ, ਸਾਰੇ ਜੋ ਵੀ ਇੰਪਲੀਮੈਂਟ ਨੇ ਸਾਰੇ ਇਹ ਬਣਾਉਂਦੇ ਨੇ। ਪਹਿਲਾਂ ਤੁਸੀਂ ਆ ਚੈੱਕ ਕਰੋ ਆਪਣੀ ਆਲੂ ਪੱਟਣ ਵਾਲੀ ਮਸ਼ੀਨ। ਇਹਦੇ ਉੱਤੇ ਜਿਹੜਾ ਫਰੰਟ ਤੇ ਲਾਇਆ ਪਿਆ, ਇਹ ਤਾਂ ਲਾਇਆ ਹੋਏ ਨੇ ਵੀਰੇ, ਇਹ ਮਤਲਬ ਜੇ ਸੁੱਕੀ ਜ਼ਮੀਨ ਆ ਤਾਂ ਇਹਨਾਂ ਨੇ ਜਿਹੜਾ ਡਲਾ ਉਹ ਭੰਨੀ ਜਾਣਾ, ਅੱਗੇ ਮਿੱਟੀ ਘੱਟ ਜਾਂਦੀ ਆ ਤੇ ਆਲੂ ਸਫਾਈ ਨਾਲ ਪਿੱਛੇ ਤੱਕ ਆਉਂਦਾ ਆਰਾਮ ਨਾਲ। ਤੇ ਇਸ ਕਰਕੇ ਆਮ ਮਸ਼ੀਨਾਂ ਨਾਲੋਂ ਇਹਦੀ ਲੰਬਾਈ ਵੀ ਜ਼ਿਆਦਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਮ ਮਸ਼ੀਨ ਤੇ ਇੰਨਾ ਲੰਬਾ ਜਾਲ ਨਹੀਂ ਹੁੰਦਾ, ਕਿਉਂਕਿ ਲੰਬਾਈ ਦਾ ਕਾਰਨ ਇਹ ਆ ਵੀ ਪਿੱਛੇ ਤੱਕ ਮਿੱਟੀ ਪੋਰਾ ਨਾ ਜਾਵੇ, ਸਿਰਫ ਆਲੂ ਹੀ ਜਾਵੇ, ਐਨ ਮਤਲਬ ਸਾਫ਼ ਹੋ ਕੇ ਜਿਹੜੀ ਮਿੱਟੀ ਆ ਥੱਲੇ ਝੜੀ ਜਾਵੇ। ਜਿਹੜੀ ਛੋਟੀ ਮਸ਼ੀਨ ਹੁੰਦੀ ਆ ਉਹਦੀ ਮਿੱਟੀ ਬੈਕ ਤੇ ਜਾਈ ਜਾਂਦੀ ਆ ਤੇ ਆਲੂ ਨੂੰ ਦੱਬੀ ਜਾਂਦੀ ਆ, ਇਸ ਕਰਕੇ ਆਲੂ ਦੀ ਸਫਾਈ ਘੱਟ ਆਉਂਦੀ ਆ। ਠੀਕ ਹੈ ਜੀ। ਇਹਦੇ ਵਿੱਚ ਵੀ ਤੁਸੀਂ ਆਪ ਦੇਖ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਐ ਗੇਅਰ ਲੱਗਿਆ ਹੋਇਆ ਤੇ ਤੁਸੀਂ ਸਿੰਪਲ ਲੈਣਾ ਉਹ ਵੀ ਲੈ ਸਕਦੇ ਹੋ। ਇਹਦੇ ਵਿੱਚ ਕਈ ਮਾਡਲ ਇਹ ਬਣਾਉਂਦੇ ਨੇ, ਜਿੱਦਾਂ ਫਰੰਟ ਤੇ ਇਹ ਲੱਗੇ ਹੋਏ ਨੇ, ਜੇ ਤੁਸੀਂ ਇਹ ਨਹੀਂ ਲੈਣਾ ਤਾਂ ਇਹ ਵੀ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਤੇ ਆ ਜੇ ਆਮ ਰੂਲੇ ਨੇ, ਰੂਲੇ ਦੇ ਆਹ ਚੀਜ਼ ਕੋਈ ਨਹੀਂ ਲਾਉਂਦਾ, ਰੂਲਾ ਜਾਮ ਹੋ ਜਾਂਦਾ, ਮਿੱਟੀ ਇਕੱਠੀ ਕਰੀ ਜਾਂਦਾ। ਇਹ ਜਿੱਦਾਂ ਮਤਲਬ ਸੁਪਰ ਸੀਡਰ ਜਾਂ ਉਹਦੇ ਨੇ, ਇਹਨਾਂ ਨੇ ਇਹ ਚੀਜ਼ ਲਾਈ ਵੀ ਆ, ਇਹ ਦੋਨੋਂ ਪਾਸੇ ਲੱਗਿਆ ਹੋਇਆ, ਮੈਂ ਕਿਸੇ ਮਸ਼ੀਨ ਤੇ ਨਹੀਂ ਦੇਖਿਆ। ਦੋਨੋਂ ਸਾਈਡ ਲਾਉਣ ਦਾ ਇਹ ਫਰਕ ਆ ਵੀ ਇਹਦੇ ਨਾਲ ਰੂਲਾ ਜਾਮ ਨਹੀਂ ਹੁੰਦਾ ਤੇ ਮਿੱਟੀ ਇਕੱਠੀ ਨਹੀਂ ਹੁੰਦੀ, ਐਨ ਪ੍ਰੋਪਰ ਸਹੀ ਸਾਰਾ ਕੰਮ ਕਰਦਾ ਇਹ। ਅੱਗੇ ਆ ਗਿਆ ਇਹਨਾਂ ਦੀ ਡਿਸਕ ਹੈਰੋ। ਡਿਸਕ ਹੈਰੋ 'ਚ ਵੀ ਤੁਸੀਂ ਇਹ ਜੈਕ ਵਾਲੀ ਆ, ਹਾਈਡ੍ਰੋਲਿਕ, ਤੇ ਇਹਦੇ ਨਾਲ ਤੁਸੀਂ ਉੱਪਰ ਬਹਿ ਕੇ ਇਕੱਠੀ ਵੀ ਕਰ ਸਕਦੇ ਹੋ ਤੇ ਹੈਰੋ ਨੂੰ ਖੋਲ ਵੀ ਸਕਦੇ ਹੋ। ਜਿੱਦਾਂ ਇਹ ਇਕੱਠੀ ਹੋਊਗੀ, ਇਹਦੇ ਟਾਇਰ ਨੀਚੇ ਆ ਜਾਣੇ ਨੇ, ਤਾਂ ਇਹਨੇ ਇਕੱਠੀ ਹੋ ਜਾਣਾ। ਜਦੋਂ ਤੁਸੀਂ ਖੋਲਣੀ ਐ ਆਟੋਮੈਟਿਕ ਟਾਇਰ ਜੈਕ ਖੁੱਲੂਗਾ ਤਾਂ ਉੱਪਰ ਚਲੇ ਜਾਣੇ ਨੇ। ਇਹਦੇ ਵਿੱਚ ਵੀ ਤੁਸੀਂ ਜਿੱਦਾਂ ਇਹ ਜਿਹੜਾ ਸੈੱਟ ਆ, ਇਹ ਹੈਗਾ ਜੀ ਕਿੰਨੇ ਦਾ? ਚਾਰ ਨੌ ਦਾ ਸੈੱਟ ਆ। ਤੁਸੀਂ ਇਹਦੇ ਵਿੱਚ ਵੱਡਾ ਸੈੱਟ ਵੀ ਲੈ ਸਕਦੇ ਹੋ, ਅੱਠ ਅੱਠ ਦੀ ਵੀ ਕਰਾ ਸਕਦੇ ਹੋ, ਚਾਹੇ ਦਸ ਦਸ ਦੀ ਕਰਾ ਲਓ, ਜੋ ਤੁਹਾਡੀ ਡਿਮਾਂਡ ਆ ਉਹ ਸਾਰੀ ਉਦਾਂ ਦੀ ਇਹ ਬਣਾਉਂਦੇ ਨੇ। ਫੁੱਲ ਹੈਵੀ ਦੇ ਵਿੱਚ ਬਣਾਉਂਦੇ ਨੇ। ਆਪ ਤੁਸੀਂ ਦੇਖ ਸਕਦੇ ਹੋ, ਫਰੇਮ ਪੱਖੋਂ ਫੁੱਲ ਹੈਵੀ ਆ। ਤੇ ਇਹ ਇਹਨਾਂ ਦਾ ਹੈ ਗ੍ਰਾਈਂਡਰ ਜੀ। ਇਹ ਜਿਹੜਾ ਮਤਲਬ ਇਹ ਟਰੈਕਟਰ ਦੇ ਮਗਰ ਵੀ ਪੈਂਦਾ ਏ, ਤੁਸੀਂ ਖੇਤ 'ਚ ਚਲਾ ਸਕਦੇ ਹੋ। ਤੇ ਜਿਹੜਾ ਇਹ ਗ੍ਰਾਈਂਡਰ ਬਣਾਉਂਦੇ ਨੇ, ਉਹ ਜਿਹੜਾ ਫਿਕਸ ਵਾਲਾ ਉਹ ਵੀ ਤੁਸੀਂ ਲੈ ਸਕਦੇ ਹੋ, ਠੀਕ ਆ ਜੀ। ਤੇ ਇਹਨੂੰ ਟਰੈਕਟਰ ਦੇ ਮਗਰ ਪਾ ਕੇ ਜਿੱਥੇ ਤੁਸੀਂ ਮਰਜ਼ੀ ਲੈ ਜਾਓ। ਤੁਸੀਂ ਆਹ ਦੇਖ ਸਕਦੇ ਹੋ, ਉਰੇ ਇਹਨਾਂ ਨੇ ਇੱਧਰ ਨੂੰ ਫਰੰਟ ਤੋਂ ਦਿਖਾਉਣੇ ਆ। ਉਰੇ ਤੁਸੀਂ ਆਲੂ ਪਾਉਣੇ ਨੇ, ਠੀਕ ਹੈ ਜੀ। ਆਹ ਉਰੇ ਇਹ ਟਰਾਲੀ ਦੇ ਹੁੱਕ ਦੇ ਵਿੱਚ ਪੈ ਜਾਣਾ ਟਰੈਕਟਰ ਦੇ, ਜਿੱਥੇ ਤੁਸੀਂ ਮਰਜ਼ੀ ਖੇਤ 'ਚ ਲੈ ਜਾਓ। ਇਹ ਨਹੀਂ ਵੀ ਤੁਸੀਂ ਇੱਕ ਥਾਂ ਹੀ ਰੱਖਣਾ, ਜਿੱਥੇ ਤੁਹਾਨੂੰ ਲੋੜ ਆ ਮੋਟਰ ਤੇ ਇੱਥੇ ਮਰਜ਼ੀ ਲਿਆ ਕੇ ਉਰੋਂ ਆਲੂ ਪਾਈ ਜਾਣੇ ਨੇ। ਜਿਹੜੀ ਮਿੱਟੀ ਆ ਜਾਂ ਕੁਝ ਵੀ ਆ, ਬੇਕਾਰ ਆਲੂ ਆ, ਉਰੇ ਝੜੀ ਜਾਣਾ ਸਾਰਾ, ਠੀਕ ਆ ਜੀ। ਉਦੋਂ ਗਾਂਹ ਇਹ ਤਿੰਨ ਤਰ੍ਹਾਂ ਦੀ ਛਾਂਟੀ ਕਰਦਾ। ਇਹ ਹੋ ਗਿਆ ਮਤਲਬ ਬਰੀਕ ਗੋਲੀ ਸਾਈਜ਼ ਹੋ ਗਿਆ, ਬੀ ਸਾਈਜ਼ ਹੋ ਗਿਆ, ਏ ਬੀ ਸੀ ਤਿੰਨ ਸਾਈਜ਼ ਨੇ। ਐਂਡ ਤੇ ਜਿਹੜਾ ਜ਼ਿਆਦਾ ਓਵਰ ਸਾਈਜ਼ ਆ ਉਹ ਇਹਦੇ ਵਿੱਚ ਆ ਜਾਣਾ ਉਰੇ, ਠੀਕ ਹੈ ਜੀ। ਬੈਕ ਤੇ ਵੀ ਟਾਇਰ ਲੱਗੇ ਹੋਏ ਨੇ ਤੇ ਫਰੰਟ ਤੇ ਵੀ ਟਾਇਰ ਨੇ। ਤੁਸੀਂ ਆਰਾਮ ਨਾਲ ਇਹਨੂੰ ਲਿਆ ਸਕਦੇ ਹੋ, ਲਿਆ ਕੇ ਆਪਦੇ ਖੇਤ ਤੇ ਜਾਂ ਮੋਟਰ ਤੇ ਫਿੱਟ ਕਰ ਸਕਦੇ ਹੋ, ਕਿਉਂਕਿ ਜਿਹੜੇ ਹੁਣ ਫਿਕਸ ਨੇ ਉਹ ਇੱਕੋ ਜਗ੍ਹਾ ਰਹਿੰਦੇ ਨੇ, ਉਹਨਾਂ ਤੁਸੀਂ ਕਿਤੇ ਲਿਆ ਨਹੀਂ ਸਕਦੇ। ਇਸ ਕਰਕੇ ਭਰਾ ਨੇ ਇਹ ਚੀਜ਼ ਕਰੀ ਆ। ਜਿਹਦੇ ਨਾਲ ਤੁਹਾਡਾ ਮੰਨ ਲਓ ਜਿਹੜੇ ਭਰਾ ਵੱਧ ਆਲੂ ਦੀ ਖੇਤੀ ਕਰਦੇ ਆ ਅਲੱਗ-ਅਲੱਗ ਪਿੰਡਾਂ 'ਚ ਨੇ, ਜਾਂ ਮਰਜ਼ੀ ਮੋਟਰ ਤੇ ਲਿਆ ਕੇ ਉੱਥੇ ਕੰਮ ਮੁੱਕ ਗਿਆ ਦੂਸਰੇ ਥਾਂ ਲੈ ਜਾਓ, ਉੱਥੇ ਕੰਮ ਮੁੱਕ ਗਿਆ ਤਾਂ ਦੂਸਰੇ ਥਾਂ ਲੈ ਜਾਓ। ਹੋਰ ਵੀ ਇਹ ਇੰਪਲੀਮੈਂਟ ਕਾਫੀ ਬਣਾਉਂਦੇ ਨੇ, ਠੀਕ ਆ ਜੀ। ਬਾਕੀ ਇਹ ਮੋਟਰਾਂ ਮੋਟਰਾਂ ਪੂਰੀਆਂ ਟੌਪ ਦੀਆਂ ਵਰਤਦੇ ਨੇ, ਜਿੰਨੀ ਵੀ ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਫੁੱਲ ਐਨ ਗਾਰੰਟੀ ਇਹਨਾਂ ਦੀ ਸਮਾਨ ਦੀ ਵੀ। ਤੇ ਜੇ ਮੇਰੇ ਕਿਸੇ ਭਰਾ ਨੇ ਨੰਬਰ ਆਪਣਾ ਅਮਲੋਹ ਏਰੀਆ ਇਹਨਾਂ ਦਾ ਜੀ, ਖੰਨੇ ਤੋਂ ਅਮਲੋਹ ਰੋਡ ਦੇ ਉੱਤੇ ਆ ਜੀ। ਨੰਬਰ ਤੁਸੀਂ ਚੈੱਕ ਕਰ ਸਕਦੇ ਹੋ, ਭਗਵਾਨ ਸਿੰਘ ਜੀ ਅਠਾਨਵੇਂ ਸੱਤ ਤਰੇਹਠ ਪੈਂਹਠ ਇੱਕ ਸੌ ਚਾਲੀ। ਦੂਸਰਾ ਨੰਬਰ ਗੁਰਮੀਤ ਭਰਾ ਦੇ ਨੇ ਹੈਗੇ ਨੇ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਛਿਆਨਵੇਂ ਉਨਤਾਲੀ, ਅਠਾਨਵੇਂ ਸੱਤ ਸੱਤਰ ਪਚਾਨਵੇਂ ਜ਼ੀਰੋ ਉਨਾਨਵੇਂ, ਇੱਕ ਹੈਗਾ ਅਠਾਨਵੇਂ ਇੱਕ ਅਠਵੰਜਾ ਨੜਿਨਵੇਂ ਸੱਤ ਪਚਵੰਜਾ। ਗੁਰਮੀਤ ਇੰਜੀਨੀਅਰ ਵਰਕਸ, ਠੀਕ ਹੈ ਜੀ, ਅਮਲੋਹ ਰੋਡ, ਇਹ ਖੰਨਾ ਰੋਡ ਅਮਲੋਹ। ਤੁਸੀਂ ਕਦੇ ਵੀ ਕਾਲ ਕਰਕੇ ਕੋਈ ਵੀ ਤੁਹਾਨੂੰ ਇੰਪਲੀਮੈਂਟ ਚਾਹੀਦਾ, ਸਾਰੇ ਇੰਪਲੀਮੈਂਟ। ਬਾਕੀ ਇਹਨਾਂ ਦੀ ਆਪਾਂ ਸ਼ਾਪ ਤੇ ਜਾ ਕੇ ਜਿਹੜੇ ਉਰੇ ਇੰਪਲੀਮੈਂਟ ਨਹੀਂ ਹੈਗੇ ਉਹਦੀ ਵੀਡੀਓ ਬਣਾਵਾਂਗੇ, ਉਹ ਤੁਹਾਨੂੰ ਦਿਖਾਵਾਂਗੇ ਅੱਗੇ।